ਕਣਕ ਦੇ ਵਿੱਚ ਚੌੜੇ ਪੱਤੇ ਵਾਲੇ ਨਦੀਨਾਂ ਵਾਸਤੇ ਜਿਵੇਂ ਦਵਾਈਆਂ ਆਉਂਦੀਆਂ ਨੇ, ਜਿਹੜੀਆਂ ਪੁਰਾਣੀਆਂ ਦਵਾਈਆਂ ਆਉਂਦੀਆਂ ਨੇ, ਉਹ ਉਹਨਾਂ ਦਾ ਇੰਨਾ ਰਿਜ਼ਲਟ ਨਹੀਂ ਰਿਹਾ ਹੁਣ, ਤੇ ਨਵੀਂ ਦਵਾਈ ਵਧੀਆ ਵਰਲਡ ਦੀ ਟੌਪ ਕਲਾਸ ਕੰਪਨੀ ਕੋਰਟੇਵਾ ਦੀ ਦਵਾਈ ਆਈ ਹੈ ਇੱਕ, ਤੇ ਇਹਦਾ ਰਿਜ਼ਲਟ ਇੰਨਾ ਕੁ ਜ਼ਿਆਦਾ ਹੈ ਵੀ ਆਪਾਂ ਨੂੰ ਜਿੰਨੇ ਵੀ ਫਾਰਮਰ ਅੱਜ ਇਵੈਂਟ ਦੇ ਵਿੱਚ ਮਿਲ ਕੇ ਗਏ ਨੇ, ਸਾਰਿਆਂ ਨੇ ਸੌ ਚੋਂ ਸੌ ਨੰਬਰ ਦਿੱਤਾ। ਤੇ ਸਭ ਤੋਂ ਵੱਡੀ ਗੱਲ, ਕਣਕ ਨੂੰ ਧੱਕਾ ਨਹੀਂ ਮਾਰਦੀ ਬਿਲਕੁਲ।
ਧੱਕਾ ਨਹੀਂ ਮਾਰਦੀ।
ਤੇ ਕਿਹੜੇ ਕਿਹੜੇ ਨਦੀਨ ਕੰਟਰੋਲ ਕਰਦੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਦੇਖੋ ਜੀ, ਚੌੜੀ ਪੱਤੀ ਵਾਲੇ ਨਦੀਨ, ਬਾਥੂ, ਪਾਲਕ, ਮੈਨਾ, ਖੰਡੀ, ਗਾਜਰੀ ਘਾਹ, ਇਹ ਸਾਰੇ ਜਿਹੜੇ ਨਦੀਨ ਮੈਂ ਬੋਲੇ ਆ, ਇਹ ਇਕਲੌਤੀ ਦਵਾਈ ਆ ਗਈ ਹੈ ਪਿਗਜ਼ੈਰੋ, ਕੋਰਟੇਵਾ ਦੀ ਪਿਗਜ਼ੈਰੋ ਜਿਹੜੀ ਇਹ ਸਾਰੇ ਨਦੀਨਾਂ ਨੂੰ, ਚੌੜੇ ਪੱਤੇ ਵਾਲਿਆਂ ਨੂੰ ਕੰਟਰੋਲ ਕਰੇਗੀ।
ਜੀ।
ਔਰ ਸਭ ਤੋਂ ਖਾਸ ਗੱਲ ਕਿਸਾਨ ਵੀਰੋ, ਕਣਕ ਨੂੰ ਕਿਸੇ ਪ੍ਰਕਾਰ ਦਾ ਝਟਕਾ ਨਹੀਂ, ਪੀਲਾਪਨ ਨਹੀਂ, ਕਣਕ ਨੂੰ ਦਬਾਏਗੀ ਨਹੀਂ। ਔਰ ਕੋਈ ਧੁੰਦ ਵਾਲਾ ਮੌਸਮ ਹੈ, ਕੋਹਰੇ ਵਾਲਾ ਮੌਸਮ ਹੈ, ਉਹਦੇ 'ਚ ਵੀ ਬਹੁਤ ਸੋਹਣਾ ਕੰਮ ਕਰੇਗੀ। ਨੰਬਰ ਤਿੰਨ ਖਾਸ ਗੱਲ, ਇਹਨੂੰ ਦੋ ਪੱਤੇ ਤੋਂ ਲੈ ਕੇ ਅੱਠ ਪੱਤੇ ਤੱਕ ਤੁਸੀਂ ਇਸਤੇਮਾਲ ਕਰ ਸਕਦੇ ਹੋ।
ਠੀਕ ਹੈ, ਵੀ ਨਦੀਨ ਤੇ ਬਾਅਦ ਚ ਵੀ ਕਰ ਸਕਦੇ ਆਪਾਂ?
ਹਾਂਜੀ।
ਨਹੀਂ ਆਪਾਂ ਕਹਿੰਦੇ
ਪਹਿਲਾ ਪਾਣੀ ਬਾਅਦ ਵੀ ਕਰ ਸਕਦੇ ਆ ਕਿਸਾਨ, ਦੂਜੇ ਪਾਣੀ ਬਾਅਦ ਵੀ, ਲੇਕਿਨ ਦੋ ਤੋਂ ਅੱਠ ਪੱਤੀ ਅਵਸਥਾ ਤੇ ਵੀ ਛੋਟੇ ਨਦੀਨ ਨੂੰ ਵੀ ਮਾਰ ਦੇਗੀ, ਔਰ ਜੇ ਥੋੜਾ ਜਿਹਾ ਸੱਤ ਅੱਠ ਪੱਤੀ ਦਾ ਹੋ ਗਿਆ, ਉਹਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਕੰਟਰੋਲ ਕਰੇਗੀ। ਔਰ ਚੌਥੀ ਖਾਸ ਗੱਲ ਕਿ ਜਿਵੇਂ ਮੈਂ ਦੱਸਿਆ ਕਿ ਕਾਫੀ ਸਾਰੇ ਨਦੀਨਾਂ ਨੂੰ ਇਹ ਦਵਾਈ ਕੰਟਰੋਲ ਕਰਦੀ ਹੈ, ਇੱਕ ਵਾਰ 'ਚ ਹੀ ਹੱਲ ਕਰ ਦਿੰਦੀ ਹੈ।
ਠੀਕ ਹੈ, ਦੁਬਾਰਾ ਲੋੜ ਨਹੀਂ।
ਦੁਬਾਰਾ ਲੋੜ ਨਹੀਂ। ਪਿਗਜ਼ੈਰੋ ਦੋ ਸੌ ਐਮ ਐਲ।
ਕੋਰਟੇਵਾ ਕੰਪਨੀ ਦੀ। ਕੋਰਟੇਵਾ ਦੇ ਤੁਹਾਨੂੰ ਪਤਾ ਰਿਜ਼ਲਟ ਬੋਲਦੇ ਨੇ। ਇਹਨਾਂ ਦੀ ਜਿਹੜੀ ਵੀ ਦਵਾਈ ਮਾਰਕੀਟ ਦੇ ਵਿੱਚ ਆਉਂਦੀ ਆ, ਉਹਦਾ ਹਰ ਸਾਲ ਆਪਾਂ ਨੂੰ ਪੂਰਾ ਵਧੀਆ, ਜਿਵੇਂ ਪੈਕਸਾਲੋਨ ਹੋ ਗਈ, ਹਿੱਬੀ ਫਿਨ ਨੇ ਪਿਛਲੇ ਸੀਜ਼ਨ ਦੇ ਵਿੱਚ ਧੁੰਮਾਂ ਮਚਾਈਆਂ ਨੇ, ਇਸੇ ਤਰ੍ਹਾਂ ਇਹਦਾ ਵੀ ਰਿਜ਼ਲਟ ਤੁਹਾਨੂੰ ਸੌ ਚੋਂ ਸੌ ਮਿਲੂਗਾ। ਇੱਕ ਵਾਰੀ ਟਰਾਈ ਕਰਕੇ ਦੇਖ ਲਿਓ ਜਿਨ੍ਹਾਂ ਨੂੰ ਸਮੱਸਿਆ ਚੌੜੇ ਪੱਤੇ ਵਾਲੇ ਨਦੀਨਾਂ ਦੀ।
ਤੋ ਮੈਂ ਲਾਸਟ ਇਹ ਕਹੂੰਗਾ ਕਿ ਸੁਰੱਖਿਅਤ ਵਾਰ, ਜਿੱਤ ਅਪਾਰ।
ਜਿੱਤ ਅਪਾਰ।